ਹੈਲੋ ਫਰੈਂਡਸ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਆਓ ਅੱਜ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਅਸੀਂ ਇਹ ਸੋਹਣੇ ਜਿਹੇ ਕੁੰਡੇ ਪਾਣੇ ਸਿੱਖੀਏ, ਜਿਹੜੇ ਕਿ ਰੋਜ਼ ਬਰਡ ਦੀ ਤਰ੍ਹਾਂ, ਗੁਲਾਬ ਦੀ ਨਿੱਕੀ ਜਿਹੀ ਕਲੀ ਦੀ ਤਰ੍ਹਾਂ ਇਹ ਲੱਗਦੇ ਆ। ਉਹ ਇਹਨੂੰ ਬਣਾਉਣ ਲਈ ਬਹੁਤ ਹੀ ਆਸਾਨ ਤਰੀਕਾ ਹੈ, ਬਹੁਤ ਹੀ ਆਸਾਨੀ ਨਾਲ ਇਹ ਬਣ ਜਾਂਦੇ ਆ। ਉਹਦੇ ਲਈ ਸਾਨੂੰ ਕੋਈ ਵੀ ਜ਼ਿਆਦਾ ਮਿਹਨਤ ਨਹੀਂ ਕਰਨੀ ਪੈਂਦੀ, ਥੋੜ੍ਹਾ ਜਿਹਾ ਬਸ ਧਿਆਨ ਰੱਖਣਾ ਪੈਂਦਾ। ਉਹ ਕਿੱਦਾਂ ਪੈਂਦੇ ਆ, ਆਓ ਅਸੀਂ ਦੇਖੀਏ ਕਿੱਦਾਂ ਅਸੀਂ ਸਟਾਰਟ ਕੀਤਾ। ਇਹ ਦੇਖਣਾ, ਅਸੀਂ ਇਹ ਨਾ ਡਬਲ ਸਿਲਾਈ ਦੇ ਵਿੱਚ ਇੱਦਾਂ ਪਾ ਲਏ, ਕਿਉਂਕਿ ਇਹ ਨਾ ਥੋੜ੍ਹਾ ਜਿਹਾ ਲੂਜ਼ ਚਾਹੀਦੇ ਆ ਬੁਣਨ ਵਾਸਤੇ ਨਾ, ਜਿਹੜਾ ਡਿਜ਼ਾਈਨ ਬਣਾਉਣਾ ਹੈ। ਇਹਦੇ 'ਚੋਂ ਇੱਕ ਸਿਲਾਈ ਅਸੀਂ ਇੱਦਾਂ ਕੱਢ ਲਾਂਗੇ। ਇਹ ਦੇਖੋ, ਥੋੜ੍ਹੇ ਜਿਹੇ ਲੂਜ਼ ਹੋਏ ਨਾ, ਫਿਰ ਇਹ ਸਿਲਾਈ ਦੇ ਵਿੱਚ ਅੱਛੀ ਤਰ੍ਹਾਂ ਆ ਜਾਣਗੇ। ਹੁਣ ਅਸੀਂ ਕੀ ਕਰਨਾ, ਪਹਿਲਾ ਕੁੰਡਾ ਅਸੀਂ ਬੁਣ ਵੀ ਸਕਦੇ ਹਾਂ, ਛੱਡ ਵੀ ਸਕਦੇ ਹਾਂ, ਅਸੀਂ ਬੁਣ ਲੈਂਦੇ ਹਾਂ। ਦੂਸਰਾ ਕੁੰਡਾ ਜਿਹੜਾ ਆ, ਉਹਦੇ 'ਤੇ ਅਸੀਂ ਇਹ ਬੁਣ ਡਿਜ਼ਾਈਨ ਪਾਉਂਦੇ ਹਾਂ। ਕੀ ਪਾਉਂਦੇ ਹਾਂ? ਪੁੱਠਾ ਬੁਣਨਾ, ਥੋੜ੍ਹਾ ਜਿਹਾ ਉਹਨੂੰ ਲੂਜ਼ ਰੱਖਣਾ ਇੱਦਾਂ, ਫਿਰ ਉਹਨੂੰ ਇੱਦਾਂ ਪਿੱਛੇ ਬੁਣਨਾ, ਪਿੱਛੇ ਬੁਣ ਕੇ ਉਲਟਾ, ਫਿਰ ਉਹਨੂੰ ਇੱਦਾਂ ਥੋੜ੍ਹਾ ਜਿਹਾ ਲੂਜ਼ ਰੱਖ ਲੈਣਾ, ਫਿਰ ਉਹਨੂੰ ਇੱਦਾਂ ਅੱਗਿਓਂ ਬੁਣਨਾ ਇੱਦਾਂ ਕਰਕੇ, ਫਿਰ ਉਹਨੂੰ ਥੋੜ੍ਹਾ ਜਿਹਾ ਲੂਜ਼ ਰੱਖ ਲੈਣਾ। ਤਿੰਨ ਬਣ ਗਏ। ਇਹਨੂੰ ਫਿਰ ਪਿੱਛੋਂ ਬੁਣਨਾ ਔਰ ਇਹਨੂੰ ਇੱਦਾਂ ਲੂਜ਼ ਰੱਖ ਲੈਣਾ। ਫਿਰ ਉਹਨੂੰ ਇੱਕ ਵਾਰੀ ਫਿਰ ਅਸੀਂ ਅੱਗਿਓਂ ਬੁਣਨਾ ਔਰ ਉਹਨੂੰ ਲੂਜ਼ ਰੱਖ ਲੈਣਾ। ਇਹ ਸਾਡੇ ਆ ਗਏ ਪੰਜ ਕੁੰਡੇ, ਇੱਕ, ਦੋ, ਤਿੰਨ, ਚਾਰ, ਪੰਜ। ਅਸੀਂ ਧਾਗਾ ਇੱਧਰ ਕਰਕੇ ਇਹ ਜਿਹੜੇ ਆ, ਇਹ ਇਸ ਸਿਲਾਈ ਦੇ ਵਿੱਚ ਅਸੀਂ ਇੱਦਾਂ ਸਾਰੇ ਦੇ ਸਾਰੇ ਪਾਣੇ ਆ, ਕੋਈ ਵਿੱਚੋਂ ਛੁੱਟ ਨਾ ਜਾਵੇ, ਇੱਥੇ ਥੋੜ੍ਹਾ ਧਿਆਨ ਦੇਣਾ ਪੈਣਾ। ਇਹਨੂੰ ਸਾਰੇ ਨੂੰ ਪਾ ਕੇ ਇਹਨੂੰ ਅਸੀਂ ਟਾਈਟ ਇੱਦਾਂ ਸਿੱਧਾ ਬੁਣ ਲੈਣਾ। ਇਹ ਸਾਰੇ ਉਤਾਰ ਦੇਣੇ ਔਰ ਅਸੀਂ ਇਹ ਧਾਗਾ ਫੇਰ ਅੱਗੇ ਕਰਕੇ ਅਸੀਂ ਇੱਥੇ ਇੱਕ ਕੁੰਡਾ ਜਿਹੜਾ ਆ ਉਹ ਪੁੱਠਾ ਬੁਣ ਲੈਣਾ। ਠੀਕ ਹੈ, ਉਹ ਇੱਕ ਕੁੰਡਾ ਪੁੱਠਾ ਬੁਣ ਲਿਆ। ਹੁਣ ਇਹ ਡਿਜ਼ਾਈਨ ਜਿਹੜਾ ਆ, ਅਸੀਂ ਜਿਹੜਾ ਕੁੰਡੇ ਅਸੀਂ ਸੈੱਟ ਕਰ ਰਹੇ ਹਾਂ, ਇਹ ਅਸੀਂ ਦੋ ਪੁੱਠੇ ਪਾ ਕੇ ਵੀ ਪਾ ਸਕਦੇ ਹਾਂ, ਇੱਕ ਪੁੱਠਾ ਪਾ ਕੇ ਵੀ ਪਾ ਸਕਦੇ ਹਾਂ। ਤਾਂ ਪਹਿਲਾਂ ਅਸੀਂ ਇੱਕ ਪਾ ਲੈਂਦੇ ਹਾਂ, ਫਿਰ ਮੈਂ ਇੱਥੇ ਕੁ ਜਾ ਕੇ ਥੋੜ੍ਹਾ ਅੱਗੇ ਜਾ ਕੇ ਦੱਸਾਂਗੀ ਕਿ ਦੋ ਅਗਰ ਪੁੱਠੇ ਪਾਈਏ ਤਾਂ ਕੀ ਇਫੈਕਟ ਆਉਂਦਾ। ਇਹ ਦੇਖੋ, ਇਹ ਅਸੀਂ ਇੱਥੇ ਫਿਰ ਦੁਬਾਰਾ ਇਹ ਲਿਆ ਸੀ ਪੁੱਠਾ ਕੁੰਡਾ, ਆਹ ਦੇਖੋ ਥੋੜ੍ਹਾ ਲੂਜ਼ ਲਿਆ, ਇਹਨੂੰ ਪਿੱਛਿਓਂ ਦੀ ਫੇਰ ਅਸੀਂ ਪੁੱਠਾ ਬੁਣਿਆ, ਇਹ ਫੇਰ ਲੂਜ਼ ਲੈ ਲਿਆ, ਫਿਰ ਅਸੀਂ ਸਿੱਧੇ ਪਾਸੇ ਬੁਣੇ, ਇੱਧਰੋਂ ਮਤਲਬ ਆਪਣੇ ਵੱਲੋਂ ਬੁਣਿਆ, ਇਹ ਫੇਰ ਅਸੀਂ ਲੂਜ਼ ਲੈ ਲਿਆ, ਤਿੰਨ ਬਣ ਗਏ, ਤਿੰਨ ਬਣ ਗਏ। ਉਸ ਤੋਂ ਬਾਅਦ ਅਸੀਂ ਇੱਥੋਂ ਪਿੱਛੋਂ ਫੇਰ ਲਿਆ, ਇਹ ਸਾਡੇ ਚਾਰ ਬਣ ਗਏ। ਇੱਥੋਂ ਫੇਰ ਅੱਗਿਓਂ ਅਸੀਂ ਲਿਆ, ਇਹ ਸਾਡੇ ਬਣ ਗਏ ਪੰਜ। ਧਾਗਾ ਇੱਧਰ ਕਰ ਲੈਂਦੇ ਹਾਂ ਕਿਉਂਕਿ ਅਸੀਂ ਇਹਨੂੰ ਸਿੱਧਾ ਬੁਣਨਾ। ਇਹਦੇ ਵਿੱਚੋਂ ਹੁਣ ਇਹ ਜਿਹੜੇ ਕੁੰਡੇ ਆ, ਇਹ ਦੂਸਰੀ ਸਿਲਾਈ 'ਤੇ ਜਦੋਂ ਇੱਦਾਂ ਅਸੀਂ ਅਸੀਂ ਵਿੱਚੋਂ ਦੀ ਸਿਲਾਈ ਲਿਜਾਣੀ ਆ ਨਾ, ਤੇ ਧਿਆਨ ਰੱਖਿਓ ਕਿ ਸਾਰੇ ਕੁੰਡੇ ਆ ਜਾਣ। ਕਈ ਵਾਰੀ ਇੱਥੇ ਇੱਕ ਕੁੰਡਾ ਇੱਦਾਂ ਛੁੱਟ ਜਾਂਦਾ। ਇਹ ਦੇਖੋ, ਇਹ ਅਸੀਂ ਸਾਰੇ ਲੈ ਲਏ, ਅਸੀਂ ਇਹਨੂੰ ਇੱਦਾਂ ਸਿੱਧਾ ਬੁਣ ਲੈਣਾ।
ਫਿਰ ਇੱਧਰ ਧਾਗਾ ਲਿਆ ਕੇ ਫਿਰ ਅਸੀਂ ਇਹਨੂੰ ਇੱਕ ਕੁੰਡੇ ਨੂੰ ਉਲਟਾ ਬੁਣ ਲੈਣਾ। ਇਹ ਸਾਡੇ ਬਹੁਤ ਸੋਹਣੇ ਜਿਹੜਾ ਹੈ ਇਹ ਫਲਾਵਰ ਬਣ ਜਾਣੇ ਆ। ਫਿਰ ਅਸੀਂ ਇਹਨੂੰ ਫਿਰ ਉਲਟਾ, ਉਹੀ ਸਿਲਾਈ ਫਿਰ ਆ ਜਾਏਗੀ। ਫਿਰ ਅਸੀਂ ਇੱਦਾਂ ਬੁਣ ਲੈਂਦੇ ਹਾਂ, ਲੂਜ਼ ਕਰ ਲਿਆ। ਫਿਰ ਅਸੀਂ ਤੀਸਰੇ ਨੂੰ ਵੀ ਥੋੜ੍ਹਾ ਲੂਜ਼ ਇੱਦਾਂ ਕਰ ਲਿਆ, ਤਿੰਨ ਬੁਣ ਲਏ। ਇਹ ਅਸੀਂ ਦੇਖੋ ਇੱਥੇ ਅਸੀਂ ਚਾਰ ਬੁਣ ਲਏ, ਇਹ ਸਾਡਾ ਆ ਗਿਆ ਪੰਜ। ਫਿਰ ਧਾਗਾ ਇੱਧਰ ਕੀਤਾ ਕਿਉਂਕਿ ਅਸੀਂ ਸਿੱਧਾ ਬੁਣਨਾ ਨਾ, ਤੇ ਇਹ ਅਸੀਂ ਇਹਨੂੰ ਅਸੀਂ ਇੱਦਾਂ ਇਸ ਸਿਲਾਈ 'ਤੇ ਲੈ ਜਾਣਾ ਥੋੜ੍ਹਾ ਜਿਹਾ ਟਾਈਮ ਲਾ ਕੇ। ਫਿਰ ਇਹਨੂੰ ਅਸੀਂ ਪਿੱਛੋਂ ਦੀ ਸਿੱਧਾ ਬੁਣ ਲੈਣਾ। ਇਹ ਸਿੱਧਾ ਬੁਣ ਲਿਆ, ਆ ਗਏ ਵਾਪਸ, ਪੁੱਠਾ ਬੁਣ ਲਿਆ, ਇੱਕ ਕੁੰਡਾ ਪੁੱਠਾ ਬੁਣ ਲਿਆ। ਇਹ ਸਾਡਾ ਦੇਖੋ ਜੀ ਫਲਾਵਰ ਕਿੰਨੇ ਸੋਹਣੇ ਬਣਦੇ ਪਏ ਆ, ਬਹੁਤ ਸੋਹਣੇ ਲੱਗਦੇ ਆ ਇਹ ਨਾ ਥੱਲੇ ਬਾਰਡਰ ਤੇ, ਬਾਰਡਰ ਦੇ ਕੁੰਡਿਆਂ ਦੇ ਨੇੜੇ। ਫਿਰ ਅਸੀਂ ਇੱਕ ਲਿਆ, ਇੱਧਰੋਂ ਲਿਆ, ਇਹ ਲਿਆ ਅਸੀਂ ਦੇਖੋ। ਫਿਰ ਅਸੀਂ ਇਹ ਦੋ ਲਏ, ਲੂਜ਼ ਕਰ ਲਿਆ। ਇਹ ਅਸੀਂ ਤੀਸਰਾ ਲਿਆ, ਲੂਜ਼ ਕਰ ਲਿਆ। ਚੌਥਾ ਵੀ ਲੈ ਲਿਆ ਅਸੀਂ, ਪੰਜਵਾਂ ਵੀ ਲੈ ਲਿਆ। ਪੰਜ ਲੈ ਲਏ, ਧਾਗਾ ਅਸੀਂ ਉੱਧਰ ਲੈ ਗਏ ਔਰ ਅਸੀਂ ਇਹਨੂੰ ਦੂਸਰੀ ਸਿਲਾਈ 'ਚ ਪਾ ਕੇ ਔਰ ਇਹਨੂੰ ਇੱਦਾਂ ਸਿੱਧਾ ਬੁਣ ਲਿਆ। ਸਿੱਧਾ ਬੁਣ ਕੇ ਵਾਪਸ ਆ ਕੇ ਇਹ ਸਿਲਾਈ ਪੁੱਟ, ਇਹ ਕੁੰਡਾ ਪੁੱਠਾ ਪਾ ਲਿਆ। ਇਹ ਦੇਖੋ ਜੀ ਕਿੰਨੇ ਸੋਹਣੇ ਫੁੱਲ ਬਣਦੇ ਪਏ ਸਾਡੇ। ਇਹ ਸਾਰੇ ਤੇ ਹੀ ਇੱਦਾਂ ਹੀ ਬਣ ਜਾਣੇ ਆ। ਇਹ ਆ ਗਿਆ ਸਾਡਾ, ਇਹ ਦੇਖੋ ਇਹ ਦੋ ਆ ਗਏ ਸਾਡੇ। ਲਓ ਜੀ ਤਿੰਨ, ਇਹ ਚਾਰ ਔਰ ਇਹ ਪੰਜ ਲੂਜ਼ ਕਰ ਦਿੱਤੇ ਅਸੀਂ। ਔਰ ਥੋੜ੍ਹਾ ਜਿਹਾ ਅਸੀਂ ਇਹ ਇਹਨੂੰ ਇਸ ਸਿਲਾਈ 'ਚ ਪਾ ਕੇ ਇਹਨੂੰ ਇੱਥੋਂ ਅਸੀਂ ਬੁਣ ਲਿਆ, ਵਾਪਸ ਆ ਗਏ ਔਰ ਇਹਨੂੰ ਪੁੱਠਾ ਬੁਣ ਲਿਆ। ਇਹ ਦੇਖੋ ਨਾਲ ਹੀ ਨਾਲ ਸਾਡੇ ਫਲਾਵਰ ਬਣਦੇ ਜਾਣੇ ਆ। ਉੱਪਰੋਂ ਵੀ ਬਹੁਤ ਸੋਹਣੇ, ਇਹ ਦੇਖੋ ਨੀਚੇ ਵੀ, ਇਧਰੋਂ ਵੀ, ਇਹ ਦੇਖੋ। ਠੀਕ ਹੈ ਜੀ। ਇਹ ਦੇਖੋ ਦੁਬਾਰਾ ਬਣਾ ਲੈਂਦੇ ਆ। ਸਾਰੀ ਸਿਲਾਈ ਅਸੀਂ ਇੱਦਾਂ ਪਾ ਲਈ। ਇਹ ਸਾਡੇ ਬੜੇ ਸੋਹਣੇ ਡਿਜ਼ਾਈਨ ਵਾਲੇ ਜਿਹੜੇ ਆ ਕਿਨਾਰੀ ਜਿਹੀ ਬਣ ਜਾਣੀ ਆ। ਦੋ, ਤਿੰਨ, ਚਾਰ, ਪੰਜ, ਇੱਦਾਂ। ਇਹ ਦੇਖੋ ਇਹਦੇ ਵਿੱਚੋਂ ਫਿਰ ਅਸੀਂ ਪੰਜਾਂ ਦੇ ਵਿੱਚੋਂ ਇੱਦਾਂ ਲੈ ਕੇ ਇਸ ਇਹਨੂੰ ਇਹ ਬੁਣ ਲੈਣਾ, ਵਾਪਸ ਆ ਕੇ ਇਹਨੂੰ ਪੁੱਠਾ ਬੁਣ ਲੈਣਾ।
ਇਹ ਬਣ ਗਿਆ। ਦੇਖੋ ਜੀ, ਕਿੰਨੇ ਸੋਹਣੇ ਲੱਗਦੇ ਆ। ਇੱਦਾਂ ਅਸੀਂ ਇਹਨੂੰ ਬਣਾ ਸਕ ਮੈਂ ਸਾਰੀ ਸਿਲਾਈ ਪਾ ਕੇ ਤੁਹਾਨੂੰ ਹੁਣੇ ਦਿਖਾਉਂਦੀ ਹਾਂ। ਇਹ ਦੇਖੋ ਜੀ, ਕਿੰਨੇ ਸੋਹਣੇ ਲੱਗ ਰਹੇ ਆ। ਇਹ ਸਾਰੇ ਫੰਦੇ ਅਸੀਂ ਇੱਦਾਂ ਸੈੱਟ ਕਰ ਲਏ। ਹੁਣ ਅਸੀਂ ਇਹ ਤੋਂ ਉੱਪਰ ਜਿਹੜਾ ਮਰਜ਼ੀ ਡਿਜ਼ਾਈਨ ਪਾ ਸਕਦੇ ਹਾਂ, ਕੁਝ ਵੀ ਪਾ ਸਕਦੇ ਹਾਂ। ਇਹ ਮੈਂ ਇੱਕ ਇੱਕ ਛੱਡ ਕੇ ਕੀਤਾ ਹੈ, ਠੀਕ ਹੈ, ਇੱਕ ਇੱਕ ਕੁੰਡਾ ਵਿੱਚ, ਮਤਲਬ ਪੁੱਠਾ ਬਣਾ ਕੇ, ਇੱਕ ਕੁੰਡਾ ਪੁੱਠਾ ਬਣਾ ਕੇ। ਇਹ ਦੇਖੋ, ਇਹ ਡਿਜ਼ਾਈਨ ਆਇਆ ਸਾਡਾ, ਇਹ ਡਿਜ਼ਾਈਨ ਬਣਿਆ। ਇਹਦੇ ਵਿੱਚ ਹੁਣ ਤੁਸੀਂ ਕੀ ਅਗਲਾ ਸਿਲਾਈ ਕੀ ਕਰਨੀ ਹੈ, ਅਗਲੀ ਸਿਲਾਈ ਸਾਰੀ ਪੁੱਠੀ ਪਾ ਦੇਣੀ ਆ। ਇਹ ਸਿਲਾਈ ਸਾਰੀ ਪੁੱਠੀ ਪਾ ਦੇਣੀ ਆ। ਉਸ ਤੋਂ ਬਾਅਦ ਫਿਰ ਤੁਸੀਂ ਜਿੱਦਾਂ ਬਾਰਡਰ ਬੁਣੀਦਾ ਹੀ ਆ, ਉਹ ਬਾਰਡਰ ਤੁਸੀਂ ਬੁਣ ਸਕਦੇ ਹੋ। ਇਹਨੂੰ ਇੱਦਾਂ ਅਸੀਂ ਬੁਣ ਲੈਣਾ ਸਾਰਾ ਪੁੱਠਾ। ਇਹ ਦੇਖੋ, ਪੁੱਠੀ ਸਿਲਾਈ ਸਾਰੀ ਪੁੱਠੀ ਪਾ ਦੇਣੀ ਆ। ਇਹਦੇ ਨਾਲ ਹੀ ਇਹ ਡਿਜ਼ਾਈਨ ਜਿਹੜਾ ਆ ਇਹ ਬਹੁਤ ਸੋਹਣਾ ਬਣ ਜਾਣਾ। ਫਲਾਵਰ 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 ਸਾਡੇ ਸੋਹਣੇ ਸੋਹਣੇ ਜਿਹੇ ਫੁੱਲ ਆ ਜਾਣੇ ਆ। ਇਹ ਦੇਖੋ, ਇਹ ਪੁੱਠੀ ਸਿਲਾਈ ਪਾ ਕੇ ਦੇਖੋ ਕਿੰਨਾ ਸੋਹਣਾ ਲੱਗਦਾ। ਸਾਰੇ ਇਹ ਫੁੱਲ ਜਿਹੇ ਸਾਰੇ ਸਾਰੇ ਬਣ ਗਏ ਆ ਸਾਡੇ। ਇਹ ਤੁਸੀਂ ਕਿਤੇ ਕਿਤੇ ਆਪਣੀ ਉਹਦੇ 'ਚ ਵੀ ਪਾ ਸਕਦੇ ਆ, ਸਵੈਟਰ 'ਚ ਵੀ ਪਾ ਸਕਦੇ ਆ, ਬੁਣਤੀ ਦੇ ਤੌਰ 'ਤੇ ਵੀ ਪਾ ਸਕਦੇ ਆ। ਬਸ ਇੱਦਾਂ ਫਲਾਵਰ ਸੋਹਣੇ। ਇਹ ਤਾਂ ਬਾਰਡਰ 'ਤੇ ਪਾਏ ਆ ਅਸੀਂ। ਇਹ ਦੇਖੋ, ਇਹ ਚੀਜ਼ ਆ ਗਈ। ਇਹ ਦੇਖਣਾ, ਇਹ ਜਿਹੜਾ ਮੈਂ ਲਿਆ ਨਾ, ਇਹ ਦੋ ਕੁੰਡਿਆਂ ਤੋਂ ਬਾਅਦ ਲਿਆ। ਇਹਦੀ ਇਹਦਾ ਇਹਦੀ ਸਟਰਕਚਰ ਜਿਹੜੀ ਬਣੀ ਉਹ ਇੱਦਾਂ ਬਣੀ। ਇਹ ਦੇਖੋ, ਜਿਹੜਾ ਇਹ ਲਿਆ ਸੀ ਮੈਂ, ਇਹ ਇੱਕ ਇੱਕ ਕੁੰਡੇ ਤੋਂ ਬਾਅਦ ਲਿਆ। ਦੋਨੋਂ ਹੀ ਸੋਹਣੇ ਲੱਗਦੇ ਆ। ਜਿਹੜਾ ਵੀ ਅਸੀਂ ਲੈਣਾ ਚਾਹੀਏ ਅਸੀਂ ਲੈ ਸਕਦੇ ਹਾਂ। ਦੋਨੋਂ ਬਹੁਤ ਸੋਹਣੇ ਲੱਗਦੇ ਆ। ਦੇਖੋ, ਇਹ ਨਾਲ ਨਾਲ ਆ ਗਿਆ, ਇਹਦੇ ਵਿੱਚ ਇਹ ਡਿਜ਼ਾਈਨ ਬਣ ਗਿਆ। ਇਹ ਜਿਹੜਾ ਆ ਇਹ ਥੋੜ੍ਹਾ ਥੋੜ੍ਹਾ ਦੂਰ ਆ ਗਿਆ। ਜਿਹੜਾ ਤੁਹਾਨੂੰ ਠੀਕ ਲੱਗਦਾ ਤੁਸੀਂ ਇਹ ਪਾ ਸਕਦੇ। ਇਸ ਤਰ੍ਹਾਂ ਇਹਨੂੰ ਉੱਪਰੋਂ ਬੁਣ ਲੈਣਾ, ਸਿੱਧਾ ਪੁੱਠਾ ਜਾਂ ਇੱਕ ਸਿੱਧਾ ਇੱਕ ਪੁੱਠਾ, ਕਿਸੇ ਵੀ ਤਰੀਕੇ ਨਾਲ ਅਸੀਂ ਇਹਨੂੰ ਬੁਣ ਸਕਦੇ ਹਾਂ ਉੱਪਰ ਉੱਪਰ ਨੂੰ ਜਦੋਂ ਵਧਾਉਣਾ ਹੈ। ਇਹ ਸਾਡੇ ਕੁੰਡੇ ਆ, ਇਹ ਰੈੱਡ ਵਾਲੇ ਬਣੇ ਹੋਏ ਆ, ਇਹ ਦੇਖੋ, ਔਰ ਇੱਧਰ ਸਾਡੇ ਇੱਕ ਇੱਕ ਛੱਡ ਕੇ ਬਣਿਆ ਹੋਇਆ। ਸੋ ਫਰੈਂਡਸ, ਤੁਸੀਂ ਵੀ ਇੰਨਾ ਸੋਹਣਾ ਜਿਹਾ ਬਣਾਓ। ਤੁਸੀਂ ਇਹ ਤਿੰਨ ਦੇ ਨਾਲ, ਚਾਰ ਦੇ ਨਾਲ ਵੀ ਬਣਾ ਸਕਦੇ, ਚਾਰ ਵਾਰੀ ਬੁਣ ਕੇ, ਜਿੱਦਾਂ ਮੈਂ ਪੰਜ ਦਾ ਸਿਖਾਇਆ। ਤੁਸੀਂ ਬਣਾਓ, ਸ਼ੇਅਰ ਕਰੋ, ਕਮੈਂਟ ਕਰੋ, ਲਾਈਕ ਕਰੋ, ਸਬਸਕ੍ਰਾਈਬ ਕਰੋ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਦਾ ਬਣਿਆ। Thank you so much for watching.